ਉਹਦੇ ਬੜੀ ਹੈਰਾਨਗੀ, ਮੈਂ ਅੱਜ ਅਖਬਾਰਾਂ ਪੜ੍ਹਦਾ ਸੀਗਾ, ਮੈਨੂੰ ਬੜੀ ਹੈਰਾਨਗੀ ਹੋਈ ਕਿ ਪੰਜਾਬ ਦੇ ਲੋਕ ਨਸ਼ਿਆਂ ਦੇ ਖਿਲਾਫ ਉੱਠੇ ਆ, ਪਰ ਪੰਜਾਬ ਦੇ ਵਿਰੋਧੀ ਧਿਰਾਂ ਦੇ ਲੀਡਰ ਜਿਹੜੇ ਆ, ਉਹਨਾਂ ਦੇ ਢਿੱਡਾਂ ਦੇ ਵਿੱਚ ਬਹੁਤ ਪੀੜ ਹੋਈ। ਉਹ ਤੇ ਵਿਚਾਰੇ ਬੌਖਲਾ ਗਏ, ਉਹ ਤੇ ਦੇਖ ਕੇ ਹੈਰਾਨ ਹੋ ਗਏ ਵੀ ਇਹ ਕੀ ਬਣਿਆ ਪੰਜਾਬ ਦੇ ਵਿੱਚ। ਹੁਣ ਉਹ ਪੁੱਠੇ ਸਿੱਧੇ ਬਿਆਨ ਦੇ ਰਹੇ ਆ। ਬਿਆਨ ਦੇਣ ਤੋਂ ਪਹਿਲਾਂ, ਇਹ ਕੋਈ ਨਸ਼ਿਆਂ ਦੀ ਅੱਜ ਦੀ ਪ੍ਰੋਬਲਮ ਨਹੀਂ, ਇਹ ਪਿਛਲੇ ਪੰਦਰਾਂ ਵੀਹ ਸਾਲ ਤੋਂ ਵੱਡੀ ਪ੍ਰੋਬਲਮ ਹੈ। ਜਿਹੜੇ ਬੰਦੇ ਮੋਗੇ ਦੀ ਰੈਲੀ ਤੇ ਕਮੈਂਟ ਕਰ ਰਹੇ ਨੇ ਅਕਾਲੀ ਦਲ ਵਾਲੇ, ਉਹ ਦੱਸ ਸਕਦੇ ਆ ਕਿ ਦਸ ਸਾਲ ਦੇ ਵਿੱਚ ਜਦੋਂ ਉਹਨਾਂ ਦੀ ਸਰਕਾਰ ਸੀਗੀ, ਉਹਨਾਂ ਕਿਸੇ ਨਸ਼ਾ ਸਮਗਲਰ ਨੂੰ ਚਪੇੜ ਵੀ ਮਾਰੀ? ਕਾਂਗਰਸ ਦਾ ਪੰਜ ਸਾਲ ਰਾਜ ਰਿਹਾ, ਕੈਪਟਨ ਅਮਰਿੰਦਰ ਸਿੰਘ ਸਹੁੰ ਚੁੱਕ ਕੇ ਗੁਟਕਾ ਸਾਹਿਬ ਫੜ ਕੇ ਆਏ ਸੀਗੇ। ਆ ਕਾਂਗਰਸੀ ਦੱਸ ਸਕਦੇ, ਰਾਜੇ ਵੜਿੰਗ ਹੋਣੀਂ, ਪ੍ਰਤਾਪ ਬਾਜਵੇ ਹੋਣੀਂ, ਕਿ ਪੰਜ ਸਾਲ ਉਹਨਾਂ ਦੀ ਸਰਕਾਰ ਨੇ ਕੀ ਕੀਤਾ? ਪੰਜਾਂ ਸਾਲਾਂ 'ਚ ਕੋਈ ਮਾਰਚ ਕੀਤਾ ਹੋਵੇ ਨਸ਼ਿਆਂ ਦੇ ਖਿਲਾਫ, ਕੋਈ ਲੋਕਾਂ ਨੂੰ ਜਾਗਰਤ ਕੀਤਾ ਹੋਵੇ, ਕਿ ਸਮਗਲਰ ਦਾ ਘੱਟ ਆਇਆ ਹੋਵੇ, ਕਿਸੇ ਵੱਡੇ ਤੋਂ ਵੱਡੇ ਸਮਗਲਰ ਨੂੰ ਫੜ ਕੇ ਜੇਲ੍ਹ 'ਚ ਸੁੱਟਿਆ ਹੋਵੇ, ਇਹ ਦੱਸ ਸਕਦੇ? ਪਰ ਅੱਜ ਇੰਨੇ ਬੌਖਲਾਹਟ ਦੇ ਵਿੱਚ ਆਏ, ਉਹਨਾਂ ਨੂੰ ਲੱਗਾ ਕਿ ਲੋਕ ਤੇ ਉੱਠ ਪਏ ਤੇ ਜੇ ਨਸ਼ਿਆਂ ਦਾ ਮੁੱਦਾ ਖਤਮ ਹੋ ਗਿਆ, ਅਸੀਂ ਵੋਟਾਂ ਕਿੱਦਾਂ ਲਾਂਗੇ, ਸਾਡੀ ਸਿਆਸਤ ਦੀ ਦੁਕਾਨਦਾਰੀ ਬੰਦ ਹੋ ਜੂ, ਕਿਉਂਕਿ ਕਹਿਣ ਲਈ ਕੁਛ ਨਹੀਂ। ਸੋ ਮੈਂ ਸਮਝਦਾ ਕਿ ਕੱਲ੍ਹ ਜੋ ਵਿਲੇਜ ਡਿਫੈਂਸ ਕਮੇਟੀਆਂ ਨੇ ਕੰਮ ਕੀਤਾ ਸਰ, ਕੱਲ੍ਹ ਇੱਕ ਵਿਲੇਜ ਡਿਫੈਂਸ ਕਮੇਟੀ ਕੋਠੀਆਂ ਦੇ ਸਰਪੰਚ ਨੂੰ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਦਸ ਲੱਖ ਰੁਪਏ ਦਾ ਜਿਹੜਾ ਇਨਾਮ ਵੀ ਦਿੱਤਾ, ਕਿਉਂਕਿ ਪਿਛਲੇ ਦਿਨੀਂ ਉਹਨਾਂ ਦੀ ਸ਼ਿਕਾਇਤ ਦੇ ਉੱਤੇ ਚਾਲੀ ਕਿਲੋ ਜਿਹੜੀ ਸਮੈਕ ਜਿਹੜੀ ਫੜੀ ਗਈ ਸੀਗੀ। ਔਰ ਇਹੀ ਨਹੀਂ, ਉਸ ਆਪਰੇਸ਼ਨ ਦੇ ਵਿੱਚ ਸਾਡੀ ਇੱਕ ਐਸਐਚਓ, ਸਾਡੀ ਭੈਣ, ਛੋਟੀ ਭੈਣ ਰਾਜਾ ਸਾਂਸੀ ਦੀ ਐਸਐਚਓ, ਸਾਡੇ ਡੀਐਸਪੀ ਸਾਹਿਬ, ਸਾਡੇ ਮੁਲਾਜ਼ਮ, ਉਹਨਾਂ ਸਭ ਨੂੰ ਕਿਸੇ ਨੂੰ ਲੱਖ ਰੁਪਈਆ, ਕਿਸੇ ਨੂੰ ਪੰਜਾਹ ਪੰਜਾਹ ਹਜ਼ਾਰ ਰੁਪਈਆ ਦਿੱਤਾ। ਔਰ ਅੱਗੇ ਵੀ ਜੇ ਕੋਈ ਵਿਲੇਜ ਡਿਫੈਂਸ ਕਮੇਟੀ ਦੇ ਸਾਡੇ ਮੈਂਬਰ ਜਿੱਦਾਂ ਉੱਠੀਆਂ ਵਾਲਿਆਂ ਨੇ ਕੰਮ ਕੀਤਾ, ਇੱਦਾਂ ਕੰਮ ਕਰਨਗੇ ਤੇ ਸਰ ਅਸੀਂ ਸਾਡੀ ਸਰਕਾਰ ਜਿਹੜੀ ਹੈ ਉਹਨਾਂ ਪਿੰਡਾਂ ਨੂੰ ਇਨਾਮ ਦਊਗੀ। ਇਹ ਪਹਿਲਾ ਇਨਾਮ ਸੀ ਜਿਹੜਾ ਕੱਲ੍ਹ ਸਟੇਜ ਤੋਂ ਦਿੱਤਾ ਗਿਆ। ਸੋ ਮੈਂ ਸਮਝਦਾ ਕਿ ਕੱਲ੍ਹ ਵਾਲੀ, ਬੀਤੇ ਕੱਲ੍ਹ ਵਾਲੀ ਜਿਹੜੀ ਰੈਲੀ ਹੈ, ਇਹ ਪੰਜਾਬ ਦੇ ਇਤਿਹਾਸ ਦੇ ਵਿੱਚ ਇੱਕ ਬਹੁਤ ਵੱਡੀ ਵਿਲੇਜ ਡਿਫੈਂਸ ਕਮੇਟੀਆਂ। ਉਹ ਬੰਦੇ ਕੀ ਕਹਿ ਰਹੇ ਆ? ਕਹਿੰਦੇ ਆਮ ਆਦਮੀ ਪਾਰਟੀ ਦਾ ਇਕੱਠ ਸੀਗਾ। ਸਰ, ਆਮ ਆਦਮੀ ਪਾਰਟੀ ਦਾ ਇਕੱਠ ਨਹੀਂ ਸੀਗਾ, ਉਹ ਵਿਲੇਜ ਡਿਫੈਂਸ ਕਮੇਟੀਆਂ ਦਾ ਇਕੱਠ ਸੀਗਾ। ਤਾਂ ਹੀ ਤਾਂ ਉੱਥੇ ਚੀਫ ਸੈਕਟਰੀ ਸਾਹਿਬ ਬੋਲੇ, ਤਾਂ ਹੀ ਉੱਥੇ ਡੀਜੀਪੀ ਸਾਹਿਬ ਬੋਲੇ। ਲੜਾਈ ਨੂੰ ਸਮਝੋ ਪਹਿਲਾਂ। ਵਿਰੋਧੀ ਲੀਡਰਾਂ ਨੂੰ ਮੇਰੀ ਬੇਨਤੀ ਹੈ, ਪਹਿਲਾਂ ਸਮਝੋ ਲੜਾਈ ਨੂੰ। ਤਿੰਨ ਧਿਰਾਂ ਪੰਜਾਬ ਵਿੱਚੋਂ ਨਸ਼ਾ ਖਤਮ ਕਰਨ ਲਈ ਲੜ ਰਹੀਆਂ ਨੇ।
ਸਾਡੀਆਂ ਵਿਲੇਜ ਡਿਫੈਂਸ ਕਮੇਟੀਆਂ, ਸਾਡੀ ਪੰਜਾਬ ਪੁਲਿਸ, ਸਾਡੇ ਪ੍ਰਸ਼ਾਸਨਿਕ ਅਧਿਕਾਰੀ ਉੱਦਾਂ ਹੀ ਕਿੰਤੂ ਪਰੰਤੂ ਕਰੀ ਜਾਂਦੇ। ਉਹਨਾਂ ਨੂੰ ਪਤਾ ਨਹੀਂ ਲੱਗਾ ਕਿ ਸਾਡਾ ਕੱਲ੍ਹ ਵਾਲਾ ਜਿਹੜਾ ਇਕੱਠ ਸੀ, ਕੱਲ੍ਹ ਵਾਲੇ ਜਿਹੜਾ ਨਸ਼ਿਆਂ ਦੇ ਵਿਰੁੱਧ ਉਹ ਹੋਈ, ਉਹ ਸਰਕਾਰੀ ਉਹ ਸੀਗੀ ਸਰ, ਸਰਕਾਰੀ ਪ੍ਰੋਗਰਾਮ ਸੀਗਾ।